ਅ ਸਵਿਧਾਨ ਦੇ ਮੁਤਾਬਕ ਜਦੋਂ ਵਿਅਕਤੀ ਕਿਸੇ ਹੋਰ ਅਹੁਦੇ ਹਾਸਤੇ ਚੁੜਿਆ ਜਾਂਦਾ ਹੈ ਜਾਨੀ ਕਿ ਮੈਂਬਰ ਆਫ ਪਾਰਲੀਮੈਂਟ ਹਾਸਤੇ ਮੈਂ ਚੁਣਿਆ ਗਿਆ ਲੁਧਿਆਣੇ ਤੋਂ ਫਿਰ ਮੈਂ ਆਪ ਦਾ ਅਸਤੀਫਾ ਜਿਹੜਾ ਹੈਗਾ ਉਹ ਅੱਜ ਸਪੀਕਰ ਸਾਹਿਬ ਨੂੰ ਦੇਣ ਵਾਸਤੇ ਆਇਆ ਕਿਉਂਕਿ ਇਸ ਵਿਧਾਨ ਸਭਾ ਦੀ ਪੌੜੀਆਂ ਚੜਨ ਹਾਸਤੇ ਬੜਾ ਤਸੱਦਦ ਕੀ ਬੜਾ ਜਦੋਜਹਿਦ ਕੀਤੀ ਗਈ ਮੈਨੂੰ ਲੱਗਦਾ ਔਰ ਸੱਚੇ ਪਾਤਸ਼ਾਹ ਨੇ ਬਹੁਤ અપਾਰ ਕੀਤਾ અપਾਰ ਕਿਰਪਾ ਕੀਤੀ ਮੇਰੇ ਤੇ ਔਰ 2012 ਜਿਰੋਂ ਮੈਂ ਸਭ ਤੋਂ ਛੋਟੀ ਉਮਰ ਸੀ 33 ਵਰਿਆਂ ਦਾ ਸੀਗਾ ਮੈਨੂੰ ਇਸ ਵਿਧਾਨ ਸਭਾ ਦੀਆਂ ਪੌੜੀਆਂ ਚੜਨ ਦਾ ਮੌਕਾ ਮਿਲਿਆ ਔਰ ਮੈਂ ਜਿੰਨਾ ਕਿ ਮੇਰੇ ਚ ਜਾਨ ਸੀ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਪੂਰੇ ਮੁਤਾਬਕ ਬੇਖੂਬੀ ਨਾਲ ਆਪ ਦਾ ਜਿਹੜਾ ਸਮਾਂ ਇੱਥੇ ਨਿਭਾਇਆ ਮੇਰਾ ਖਲ ਤਕਰੀਬਨ ਤਕਰੀਬਨ ਸਾਢੇ 12 ਸਾਲ ਇਸ ਵਿਧਾਨ ਸਭਾ ਚ ਗੁਜ਼ਾਰੇ ਹੈ ਹੁਣ ਦੇਸ਼ ਦੀ ਪਾਰਲੀਮੈਂਟ ਵਿੱਚ ਜਾਣ ਦਾ ਮੌਕਾ ਮਿਲੇ ਹੈ ਵਾਹਿਗੁਰੂ ਮੇਰ ਕਰਨ ਕਿ ਉੱਥੇ ਜਾ ਕੇ ਵੀ ਅਸੀਂ ਲੋਕਾਂ ਦੀ ਆਵਾਜ਼ ਬੁਲੰਦ ਕਰ ਸਕੀਏ ਪੰਜਾਬ ਦੇ ਜਿਹੜੇ ਮੁੱਦੇ ਹੈ ਉਹਨਾਂ ਦੀ ਆਵਾਜ਼ ਉਠਾ ਸਕੀਏ ਸੋ ਇਸ ਕਰਕੇ ਅੱਜ ਮੈਂ ਤੇ ਬਾਜਵਾ ਸਾਹਿਬ ਤੇ ਸੰਧੂ ਸਾਹਿਬ ਤੇ ਹੋਰ ਮੇਰੇ ਸਾਥੀ ਮੋਹਿਤ ਜੀ ਹਰੀਨ ਤੇ ਮਨੀਸ਼ ਜੀ ਮੈਡਮ ਸਾਡੇ ਹਿੰਦੂ ਜੀ ਅਸੀਂ ਸਾਰੇ ਇਕੱਠੇ ਹੋਏ ਸੀ ਘਰੇ ਉੱਥੇ ਆਫਿਸ ਦੇ ਵਿੱਚ ਤੇ ਅਸੀਂ ਆਖਿਆ ਕਿਉਂ ਨਾ ਜਾ ਕੇ ਸਿਫਾ ਦੇ ਕੇ ਆਈਏ क्योंकि बहुत बड़ा रुतबा है विधानसभा का और बहुत मान बख्शे है सो so, यस करके स्पीकर साहब को अपना रेजिग्नेशन देनेwaste है पंजाब